ਸਾਡੀ ਦੇਸ਼ ਵਿੱਚ ਅੱਜ 1 ਜੁਲਾਈ 2024 ਤੋਂ ਤਿੰਨ ਨਵੇਂ ਅਪਰਾਧਿਕ ਕਾਨੂੰਨ ਲਾਗੂ ਹੋ ਚੁੱਕੇ ਹਨ। ਇਨ੍ਹਾਂ ਕਾਨੂੰਨਾਂ ਦੇ ਬਾਰੇ ਦੇ ਵਿੱਚ ਲੋਕਾਂ ਨੂੰ ਸਮਝਾਉਣ ਦੇ ਲਈ ਸਰਕਾਰ ਦੇ ਵੱਲੋਂ ਪਹਿਲਾਂ ਹੀ ਪੁਲਿਸ ਅਧਿਕਾਰੀਆਂ ਅਤੇ ਨਿਆਂਇਕ ਅਧਿਕਾਰੀਆਂ ਨੂੰ ਸਿਖਲਾਈ ਦਿੱਤੀ ਜਾ ਚੁੱਕੀ ਹੈ ਅਤੇ ਹੁਣ ਵੱਖ-ਵੱਖ ਪੁਲਿਸ ਅਧਿਕਾਰੀ ਵੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਉਹਨਾਂ ਸ਼ਹਿਰਾਂ ਦੇ ਮੋਤਬਰ ਵਿਅਕਤੀਆਂ ਨੂੰ ਇਸ ਦੇ ਬਾਰੇ ਦੇ ਵਿੱਚ ਜਾਣਕਾਰੀ ਦੇ ਰਹੇ ਨੇ, ਜਾਗਰੂਕ ਕਰ ਰਹੇ ਨੇ। ਰੂਪਨਗਰ ਦੇ ਵਿੱਚ ਵੀ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਵੱਲੋਂ ਸਿਟੀ ਥਾਣਾ ਪੁਲਿਸ ਦੇ ਵਿੱਚ ਸ਼ਹਿਰ ਦੇ ਪਤਵੰਤੇ ਸੱਜਣਾਂ ਨੂੰ ਬੁਲਾ ਕੇ ਇਹਨਾਂ ਤਿੰਨ ਕਾਨੂੰਨਾਂ ਦੀ ਜਾਣਕਾਰੀ ਦਿੱਤੀ ਗਈ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੋਕਾਂ ਨੂੰ ਇਹਨਾਂ ਕਾਨੂੰਨਾਂ ਦੇ ਬਾਰੇ ਦੇ ਵਿੱਚ ਪਤਾ ਲੱਗ ਸਕੇ ਕਿਉਂਕਿ ਸਰਕਾਰ ਵੀ ਇਹੀ ਕਹਿ ਰਹੀ ਹੈ ਕਿ ਨਵੇਂ ਕਾਨੂੰਨ ਲੋਕਾਂ ਦੇ ਫਾਇਦੇ ਦੇ ਲਈ ਹਨ ਸੋ ਸ਼ਹਿਰ ਦੇ ਮੋਤਵਰ ਪਤਵੰਤੇ ਸੱਜਣਾਂ ਨੂੰ ਐਸਐਸਪੀ ਗੁਲਨੀ ਸਿੰਘ ਖੁਰਾਨਾ ਨੇ ਇਹਨਾਂ ਤਿੰਨ ਕਾਨੂੰਨਾਂ ਦੇ ਬਾਰੇ ਦੇ ਵਿੱਚ ਜਾਣਕਾਰੀ ਦਿੱਤੀ ਮਰਡਰ ਦਾ ਪਰਚਾ ਪਹਿਲਾਂ 302 ਵਿੱਚ ਦਰਜ ਹੁੰਦਾ ਸੀਗਾ ਹੁਣ 103 ਧਾਰਾ ਹੋ ਗਈ ਹੈ ਇਸੇ ਤਰੀਕੇ ਨਾਲ ਜਿਹੜੀ 326 ਹੁੰਦੀ ਸੀਗੀ ਉਹਨੂੰ 118 ਕਰਤਾ ਗਿਆ ਹੈਗਾ ਜਿਹੜਾ 376 ਦਾ ਪਰਚਾ ਦਰਜ ਹੁੰਦਾ ਸੀਗਾ ਉਹਨੂੰ 70 69 ਵਿੱਚ ਆ ਗਿਆ ਹੈਗਾ ਤੇ ਇਸ ਤਰੀਕੇ ਨਾਲ ਕਾਫੀ ਚੇਂਜਸ ਜਿਹੜੇ ਹੈ ਆਏ ਨੇ ਕਨਸੋਲੀਡੇਟ ਕੀਤਾ ਗਿਆ ਹੈ ਜਿਹੜੇ ਸਾਡੇ ਆਫੈਂਸਸ ਅਗੇ ਨੇ ਜਿਹੜੇ ਕਰਾਇਮ ਅਗੇਂਸਟ ਔਮਨ ਯਾ ਚਿਲड्रन ਅਗੇ ਉਹਨਾਂ ਨੂੰ ਇੱਕ ਨਾਲ ਇਕੱਠਾ ਕੀਤਾ ਗਿਆ ਹੈ ਕ੍ਰਾਈਮ ਅਗੇਂਸਟ ਬੋਡੀ ਜਿਹੜੇ ਆਫੈਂਸਸ ਜਿਹਨਾਂ ਨੂੰ ਇਕੱਠਾ ਕੀਤਾ ਗਿਆ ਹੈਗਾ ਤਾਂ ਜੋ ਛਿਤਰੇ-ਭਿਤਰੇ ਸੀਗੇ ਇੱਕ-ਇੱਕ ਅਲੱਗ-ਅਲੱਗ ਜਿਗਾ ਤੇ ਪਏ ਹੋਏ ਸੀਗੇ ਆਫੈਂਸਸ ਉਹਨਾਂ ਨੂੰ ਸਾਰਿਆਂ ਨੂੰ ਇਕੱਠਿਆਂ ਕਰਕੇ ਔਰ ਨਵੀਆਂ ਚੀਜ਼ਾਂ ਨੂੰ ਜਿਸ ਤਰ੍ਹਾਂ ਇਲੈਕਟ੍ਰੋਨਿਕ ਚੀਜ਼ਾਂ ਆਪਾਂ ਕਰ ਲਈ ਐ ਇਲੈਕਟ੍ਰੋਨਿਕ ਐਵੀਡੈਂਸ ਦੀ ਗੱਲ ਕਰ ਲਈਏ ਉਹਨਾਂ ਨੂੰ ਇੰਟਰੋਡਿਊਸ ਕੀਤਾ ਗਿਆ ਹੈ ਸਿਮਿਲਰਲੀ ਜਿਹੜਾ ਸਮਨ ਸਰਵ ਕਰਨਾ ਹੁੰਦਾ ਪਹਿਲਾਂ ਇਹ ਫਿਜ਼ੀਕਲੀ ਸਮਨ ਸਰਵ ਕਰਾਣਾ ਬੰਦਾ ਸੀਗਾ ਉਹ ਨੋ ਨੋ ਇਲੈਕਟ੍ਰੋਨਿਕ ਮਾਧਿਅਮ ਰਾਹੀਂ ਵੀ ਸਰਵ ਕਰਾਇਆ ਜਾ ਸਕਦਾ ਹੈ ਦਾ ਇਲੈਕਟ੍ਰੋਨਿਕ ਐਵਿਡੈਂਸ ਕਿਸ ਤਰੀਕੇ ਦੇ ਨਾਲ ਸੀਜ਼ ਕਰਨਾ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਨਾ ਹੈ ਇਹਦੇ ਵਾਸਤੇ ਵੀ ਜਿਹੜਾ ਕਾਨੂੰਨੀ ਪ੍ਰਬੰਧਨ ਕੀਤੇ ਗਏ ਸਰ ਦੇਖੋ ਜੀ ਜਿਹੜੇ ਆਪਣੇ ਪੁਰਾਣੇ ਕਾਨੂੰਨ ਸੀਗੇ ਇੰਡੀਅਨ ਪਿਨਲ ਕੋਡ ਕ੍ਰਿਮੀਨਲ ਪ੍ਰੋਸੀਜਰ ਕੋਡ ਤੇ ਇੰਡੀਅਨ ਐਵਿਡੈਂਸ ਐਕਟ ਉਹ ਜਿਹੜੇ ਹੈਗੇ ਨੇ ਕੋਈ 1860 ਦਾ ਸੀਗਾ ਕੋਈ 1872 ਦਾ ਸੀਗਾ ਤੇ ਪੁਰਾਣੇ ਕਾਨੂੰਨ ਜਿਹੜੇ ਹੈਗੇ ਨੇ ਅੰਗਰੇਜ਼ਾਂ ਦੇ ਸਮੇਂ ਤੇ ਬਣਾਏ ਗਏ ਸੀਗੇ ਇਹਨਾਂ ਵਿੱਚ ਬਦਲਾਅ ਦੀ ਗੱਲ ਕਾਫੀ ਸਮੇਂ ਤੋਂ ਚੱਲਦੀ ਸੀਗੀ ਤੇ ਪਿਛਲੇ ਸਾਲ ਜਿਹੜਾ ਤਿੰਨ ਜਿਹੜਾ ਹੈਗੇ ਨੇ ਭਾਰਤੀ ਨਿਆਂ ਸੰਹਿਤਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਔਰ ਭਾਰਤੀ ਸਾਖਸ਼ ਅਧਿਨਿਯਮ ਇਹ ਤਿੰਨਾਂ ਨੂੰ ਇਨੈਕਟ ਕੀਤਾ ਗਿਆ ਸੀਗਾ ਔਰ 1 ਜੁਲਾਈ ਜਿਹੜਾ ਹੈਗਾ 2024 ਦੀ ਡੇਟ ਨਿਯਤ ਕੀਤੀ ਗਈ ਸੀ ਕਿ ਜਦੋਂ ਇਹ ਭਾਰਤ ਵਿੱਚ ਹਰ ਜਗ੍ਹਾ ਤੇ ਜਿਹੜਾ ਹੈਗਾ ਲਾਗੂ ਹੋ ਜਾਣਗੇ ਤੇ ਇਹਨਾਂ ਦੇ ਲਾਗੂ ਹੋਣ ਦੇ ਨਾਲ ਜਿਹੜਾ ਹੈਗਾ ਜਿਹੜੇ ਪੁਰਾਣੇ ਕਾਨੂੰਨ ਸੀਗੇ ਉਹਨਾਂ ਦੀ ਇੰਪਲੀਮੈਂਟੇਬਿਲਟੀ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਜਿਹੜੇ ਪੁਰਾਣੇ ਪਰਚੇ ਦਰਜ ਹੋਏ ਨੇ ਉਹ ਪੁਰਾਣੇ ਕਾਨੂੰਨ ਦੇ ਤਹਿਤ ਹੀ ਚੱਲਦੇ ਰਹਿਣਗੇ ਬਟ ਅੱਜ ਤੋਂ ਬਾਅਦ ਦਾ ਕੋਈ ਬਕਵਾ ਹੈਗਾ ਜਿਹੜਾ ਅੱਜ ਦੀ ਰਾਤ ਜਿਹੜੀ ਤੋ 12 ਵਜੇ ਰਾਤ ਤੋਂ ਬਾਅਦ ਅਗਰ ਕੋਈ ਬਕਵਾ ਹੈਗਾ ਮੌਕਾ ਦਾ ਤੇ ਉਥੇ ਪਰਚਾ ਨਵੇਂ ਕਾਨੂੰਨਾਂ ਦੇ ਤਹਿਤ ਹੀ ਮਤਲਬ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਹੀ ਦਰਜ ਹੋਊਗਾ ਇਹਦੇ ਨਾਲ ਜਿਹੜਾ ਹੈਗਾ ਇੱਕ ਤੇ ਮੈਂ ਕਹਿਣਾ ਚਾਹੂੰਗਾ ਜਿਹੜਾ ਨਾਮ ਹੀ ਆਪ ਸੁਜੈਸਟ ਕਰ ਰਿਹਾ ਹੈਗਾ ਇਥੇ ਭਾਰਤੀ ਦੰਡ ਸੰਹਿਤਾ ਨੂੰ ਜਿਹੜਾ ਹੈਗਾ ਭਾਰਤੀ ਨਿਆਂ ਸੰਹਿਤਾ ਦੇ ਨਾਲ ਰਿਪਲੇਸ ਕੀਤਾ ਗਿਆ ਮਤਲਬ ਜਿਹੜਾ ਸਪਿਰਟ ਹੈਗੀ ਕਾਨੂੰਨ ਦੀ ਉਹਨੂੰ ਦੰਡ ਤੋਂ ਯਾਨੀ ਪਨਿਸ਼ਮੈਂਟ ਤੋਂ ਚੇਂਜ ਕਰਕੇ ਨਿਆਂ ਵੱਲ ਨੂੰ ਲੈ ਜਾਂਦੀ ਕੋਸ਼ਿਸ਼ ਕੀਤੀ ਗਈ ਹੈ ਤੇ ਇਹਦੇ ਵਿੱਚ ਸਪੀਡੀ ਇਨਵੈਸਟੀਗੇਸ਼ਨ ਸਪੀਡੀ ਟ੍ਰਾਇਲ ਔਰ ਸਪੀਡੀ ਜਸਟਿਸ ਜਿਹੜਾ ਹੈਗਾ ਉਹ ਮੇਰਾ ਮੇਨ ਮੰਤਵ ਰੱਖਿਆ ਨੇ ਇਹਦੇ ਵਿੱਚ ਤਫਤੀਸ਼ ਵਾਸਤੇ ਵੀ ਜਿਹੜਾ ਹੈਗਾ ਸਮਾਂ ਨਿਰਧਾਰਿਤ ਕੀਤਾ ਗਿਆ ਜਿਵੇਂ ਜਿਹੜੇ ਕੇਸ ਜਰੇਪ ਦੇ ਨਾਲ ਜਾਂ ਗੈਂਗ ਰੇਪ ਦੇ ਨਾਲ ਜਾਂ ਬਾਕਸੋ ਕੈਟ ਦੇ ਨਾਲ ਰਿਲੇਟਿਡ ਹੈਗੇ ਨੇ ਉਹਨਾਂ ਦੀ ਤਫਤੀਸ਼ 60 ਦਿਨ ਦੇ ਅੰਦਰ ਜਿਹੜੀ ਹੈਗੀ ਕੰਪਲੀਟ ਕੀਤੀ ਜਾਣੀ ਚਾਹੀਦੀ ਹੈਗੀ ਇਸੇ ਤਰੀਕੇ ਦੇ ਨਾਲ ਜਿਹੜੇ ਹੀਨियस ਕ੍ਰਾਈਮ ਹੈਗੇ ਨੇ ਉਹਦੇ ਚ 90 ਦਿਨ ਦੇ ਅੰਦਰ ਅੰਦਰ ਤਫਤੀਸ਼ ਕੰਪਲੀਟ ਕੀਤੀ ਜਾਣੀ ਹੈ ਸਿਮਿਲਰਲੀ ਜਿਹੜਾ ਹੈਗਾ ਜੁਡੀਸ਼ੀਅਲ ਪੁਆਇੰਟ ਆਫ View ਨਾਲ ਅਗਰ ਆਪਾਂ ਦੇਖੀਏ ਤਾਂ ਉੱਥੇ ਵੀ ਉਹਨਾਂ ਨੂੰ ਜਿਹੜਾ ਚਾਰਜ ਲਗਾਉਣਾ ਹੈਗਾ ਜਾਂ ਟ੍ਰਾਇਲ ਕੰਪਲੀਟ ਕਰਨਾ ਹੈਗਾ ਜਾਂ ਜਜਮੈਂਟ ਜਿਹੜੀ ਦੇਣੀ ਹੈਗੀ ਹੈ ਔਰ ਅਪੀਲਸ ਵਗੈਰਾ ਜਿਹੜੀ ਹੈਗੀਆਂ ਨੇ ਉਹਦੇ ਵਕਤੇ ਵੀ ਜਿਹੜਾ ਹੈਗਾ ਸਮਾਂ ਫਿਕਸ ਕੀਤਾ ਗਿਆ ਹੈਗਾ ਕਿਸੇ ਵਾਸਤੇ 60 ਦਿਨ ਦਾ ਹੈਗਾ ਕਿਸੇ ਦੇ ਵਾਸਤੇ 90 ਦਿਨ 30 ਦਿਨ ਦਾ ਸਮਾਂ ਜਿਹੜਾ ਹੈਗਾ ਫਿਕਸ ਕੀਤਾ ਗਿਆ ਸਿਮਿਲਰਲੀ ਜਿਹੜਾ ਹੈਗਾ ਜਿਹੜੇ ਪਘੋੜੇ ਹੁੰਦੇ ਸੀਗੇ ਉਹਨਾਂ ਦਾ ਟ੍ਰਾਇਲ ਨਹੀਂ ਚੱਲਦਾ ਹੁੰਦਾ ਸੀ ਹੁਣ ਨਵੇਂ ਕਾਨੂੰਨ ਵਿੱਚ 30 ਦਿਨ ਦੇ ਸਮੇਂ ਤੋਂ ਬਾਅਦ ਜੇਕਰ ਉਹ ਪੇਸ਼ ਨਹੀਂ ਹੁੰਦੇ ਨੇ ਤੇ ਉਹਨਾਂ ਦੇ ਖਿਲਾਫ ਵੀ ਜਿਹੜਾ ਹੈਗਾ ਟ੍ਰਾਇਲ ਇਨੀਸ਼ੀਏਟ ਕੀਤਾ ਜਾਊਗਾ ਔਰ ਉਹਨਾਂ ਨੂੰ ਵੀ ਬਣਦੀ ਜਿਹੜੀ ਸਜ਼ਾ ਹੈਗੀ ਐਸ ਪਰ ਦੀ ਜਿਹੜਾ ਕੇਸ ਹੈਗਾ ਉਹ ਦਿੱਤੀ ਜਾਊਗੀ ਮਤਲਬ ਟ੍ਰਾਇਲ ਇਨ ਐਬਸੈਂਸial ਜਿਹਨੂੰ ਕਹਦੀ ਆਪਾਂ ਸਿਮਿਲਰਲੀ ਜਿਸ ਤਰ੍ਹਾਂ ਪ੍ਰਾਪਰਟੀ ਅਟੈਚਮੈਂਟ ਦੀ ਆਪਾਂ ਗੱਲ ਕਰਦੇ ਹਾਂ ਹਮੇਸ਼ਾ ਆਪਾਂ ਐਨਡੀਪੀਐਸ ਐਕਟ ਦੇ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਕੇਸ ਵੀ ਸੀਗੇ ਉਹਦੇ ਤੁਸੀਂ ਦੇਖਿਆ ਵੀ ਹੋਣਾ ਕਾਫੀ ਪ੍ਰਾਪਰਟੀਆਂ ਜਿਹੜੀਆਂ ਅਟੈਚ ਕੀਤੀਆਂ ਗਈਆਂ ਨੇ ਤੇ ਹੁਣ ਜਿਹੜਾ ਆਪਣਾ ਇਹ ਕਾਨੂੰਨ ਹੈਗਾ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਬੀਐਨਐਸਐਸ ਉਹਦੇ ਤਹਿਤ ਹਰ ਇੱਕ ਕੇਸ ਵਿੱਚ ਅਗਰ ਕੋਈ ਕ੍ਰਿਮੀਨਲ ਪ੍ਰੋਸੀਡਰਦਾਰ ਕੋ ਪ੍ਰਾਪਰਟੀ ਬਣਾਈ ਗਈ ਹੈ ਤੋਂ ਉਹਨੂੰ ਅਟੈਚ ਕੀਤਾ ਜਾ ਸਕਦਾ ਹੈਗਾ ਉਹਨੂੰ ਫੋਰਫੀਟ ਕੀਤਾ ਜਾ ਸਕਦਾ ਹੈ ਔਰ ਉਹਦੇ ਵਾਸਤੇ ਵੀ ਜਿਹੜੀ ਸਮੇਂ ਦੀ ਇੱਕ ਮਿਆਦ ਫਿਕਸ ਕੀਤੀ ਗਈ ਹੈ ਜਦੋਂ ਆਈਓ ਨੂੰ ਲੱਗਦਾ ਹੈਗਾ ਕਿ ਇਹ ਪ੍ਰੋਸੀਡ ਜਿਹੜੀ ਹੈਗੀ ਕ੍ਰਾਈਮ ਦੀ ਹੈਗੀ ਹੈ ਔਰ ਉਹ ਤੋਂ ਕੋਈ ਪ੍ਰਾਪਰਟੀ ਬਣਾਈ ਗਈ ਹੈ ਉਹ ਜੁਡੀਸ਼ੀਅਲ ਮੈਜਿਸਟ੍ਰੇਟ ਨੂੰ ਆਫਟਰ ਹਿਸ ਸੈਂਕਸ਼ਨ ਜਿਹੜਾ ਐਸਪੀ ਆ ਸੀਪੀ ਤੋਂ ਉਹਨੇ ਲੈਣਾ ਹੈਗਾ ਉਹ ਦਰਖਾਸਤ ਦੇ ਸਕਦਾ ਹੈਗਾ ਔਰ 14 ਦਿਨ ਦੇ ਅੰਦਰ ਅੰਦਰ ਉਸ ਦਰਖਾਸਤ ਦਾ ਜਿਹੜਾ ਹੈਗਾ ਰਿਪਟਾਰਾ ਜੁਡੀਸ਼ੀਅਲ ਮੈਜਿਸਟ੍ਰੇਟ ਵੱਲੋਂ ਕੀਤਾ ਜਾਣਾ ਹੈਗਾ ਤੇ ਆਈ ਥਿੰਕ ਜਿਹੜਾ ਹੈਗਾ ਦੇ ਨਾਲ ਜਿਹੜਾ ਸਿਸਟਮ ਹੈਗਾ ਉਹ ਪੋਜ਼ਿਟਿਵ ਡਾਇਰੈਕਸ਼ਨ ਵਾਲੇ ਪਾਸੇ ਜਾਏਗਾ ਸਿਮਿਲਰਲੀ ਜਿਹੜੀ ਸਾਡੀ ਤਫਤੀਸ਼ ਹੈਗੀ ਹੈ ਉਹਦੇ ਵਿੱਚ ਜਦੋਂ ਪਰਚਾ ਦਰਜ ਕਰਦੇ ਆ ਰੇਡ ਕਰਦੇ ਆ ਸਰਚ ਐਂਡ ਸੀ ਤੇ ਉਹਦੇ ਵਿੱਚ ਆਡੀਓ ਵੀਡੀਓ ਰਿਕਾਰਡਿੰਗ ਦੀ ਗੱਲ ਕੀਤੀ ਗਈ ਹੈ ਉਹ ਉਹਦੇ ਨਾਲ ট্রান্সਪੇਰੈਂਸੀ ਆਊਗੀ ਸਿਸਟਮ ਵਿੱਚ ਜਿਹੜੇ ਪਹਿਲਾਂ ਐਲੀਗੇਸ਼ਨਸ ਲੱਗਦੇ ਸੀਗੇ ਕਿ ਇਹ ਜਿਹੜਾ ਹੈਗਾ क्राइम ਸੀਨ ਬਣਾਇਆ ਗਿਆ ਹੈਗਾ ਉਹੋ ਜੀ ਗੱਲਾਂ ਜਿਹੜੀਆਂ ਹੈਗੇ ਨੇ ਉਹ ਖਤਮ ਹੋਣਗੀਆਂ ਔਰ ਤਫਤੀਸ਼ ਵਿੱਚ ਲਗਾਤਾਰ ਜਿਹੜਾ ਹੈਗਾ ਵਿਕਟਮ ਨੂੰ ਨਾਲ ਰੱਖਿਆ ਗਿਆ ਹੈ ਪਹਿਲੀ ਚੀਜ਼ ਕੀ ਜਿਹੜੀ ਐਫ ਆਈ ਆਰ ਦੀ ਕਾਪੀ ਹੈ ਉਹ ਵਿਕਟਮ ਨੂੰ ਨਾਲ ਦੇ ਨਾਲ ਜਿਹੜੀ ਹੈਗੇ ਫ੍ਰੀ ਆਫ ਕੋਸ ਪ੍ਰੋਵਾਈਡ ਕਰਾਈ ਜਾਊਗੀ ਸਿਮਿਲਰਲੀ 90 ਦਿਨ ਪੂਰਾ ਹੋ ਜਾਣ ਤੇ 60 ਦਿਨ ਪੂਰਾ ਹੋ ਜਾਣ ਤੇ ਉਹਦੀ ਤਫਤੀਸ਼ ਦੀ ਜਿਹੜੀ ਇਨਵੈਸਟੀਗੇਸ਼ਨ ਦੀ ਜਿਹੜੀ ਸਟੇਟਸ ਹੈਗੀ ਉਹਦੇ ਬਾਰੇ ਵੀ ਉਹਨਾਂ ਨੂੰ ਆਗਤ ਕਰਾਇਆ ਜਾਊਗਾ ਤੇ ਕਾਫੀ ਪੋਜ਼ਿਟਿਵ ਚੇਂजेस ਲਿਆਂਦੇ ਗਏ ਨੇ ਜਿਹਾ ਸਾਡਾ ਸੰਵਿਧਾਨ ਹੈਗਾ ਉਹਨੂੰ ਧਿਆਨ ਵਿੱਚ ਰੱਖਦਿਆਂ ਹੋਇਆ ਜਿੱਥੇ ਕ੍ਰਾਈਮ ਅਗੇਂਸਟ ਔਮੇਨ ਨੂੰ ਸਭ ਤੋਂ ਪਹਿਲਾ ਦਰਜਾ ਦਿੱਤਾ ਗਿਆ ਹੈਗਾ ਅਗਰ ਆਪਾਂ ਆਪਣੇ ਕਾਨੂੰਨ ਵਿੱਚ ਭਾਰਤੀ ਨਿਆਂ ਸੰਸਥਾ ਵਿੱਚ ਦੇਖੀਏ ਤੇ ਕਾਫੀ ਜਿਹੜੀ ਹੈਗੀ ਹੈ ਪਨਿਸ਼ਮੈਂਟ ਵਧਾਈ ਗਈ ਹੈ ਔਰ ਜੈਂਡਰ ਨਿਊਟਰਲ ਕੀਤਾ ਗਿਆ ਹੈਗਾ ਕਾਨੂੰਨ ਨੂੰ ਮਤਲਬ ਛੋਟਾ ਬੱਚਾ ਜਿਹੜਾ ਹੁੰਦਾ ਸੀਗਾ ਉਹ ਚਾਹੇ ਕੁੜੀ ਹੋਵੇ ਚਾਹੇ ਮੁੰਡਾ ਹੋਵੇ ਉਹਨਾਂ ਵਾਸਤੇ ਇਕੁਅਲ ਜਿਹੜਾ ਹੈਗਾ ਦਰਜਾ ਇਹ ਦਿੱਤਾ ਗਿਆ ਹੈ ਤੇ ਮੈਂ ਸਮਝਦਾ ਹੈਗਾ ਕਿ ਕਾਫੀ ਪੋਜ਼ਿਟਿਵ ਚੇਂਜਸ ਆਏ ਨੇ ਔਰ ਇਹਨੂੰ ਪੋਜ਼ਿਟਿਵ ਚੇਂਜਸ ਨੂੰ ਪੋਜ਼ਿਟਿਵਲੀ ਲੈ ਕਰਕੇ ਅਸੀਂ ਜਿਹੜਾ ਹੈਗਾ ਤਫ਼ਤੀਸ਼ ਅੱਗੇ ਕਰਾਂਗੇ ਅਸੀਂ ਆਪਣੇ ਸਾਰੇ ਆਈਓਸ ਸਾਰੇ ਐਸਐਚਓ ਸਾਡੇ ਜੈਜ਼ਡ ਅਫਸਰ ਜਿਹੜੇ ਹੈਗੇ ਨੇ ਉਹਨਾਂ ਦੀ ਟ੍ਰੇਨਿੰਗਸ ਕਰਾਈਆਂ ਨੇ ਕੁਝ ਟ੍ਰੇਨਿੰਗ ਸਾਡੀ ਫਿਲੌਰ ਵਿੱਚ ਹੋਈਆਂ ਨੇ ਕੁਝ ਆਪਾਂ ਜ਼ਿਲ੍ਹੇ ਵਿੱਚ ਕੰਡਕਟ ਕੀਤੀਆਂ ਨੇ ਸਾਡੇ ਸਾਰੇ ਇਨਵੈਸਟੀਗੇਟਿੰਗ ਆਫੀਸਰਸ ਟ੍ਰੇਨਡ ਹੈਗੇ ਨੇ ਔਰ ਉਹ ਪੂਰੀ ਤਰੀਕੇ ਨਾਲ ਤਿਆਰ ਹੈਗੇ ਨੇ ਚੇਂਜ ਵਾਸਤੇ ਤੇ ਅੱਜ ਆਪਾਂ ਜਿਹੜਾ ਇੱਥੇ ਮੌਕੇ ਤੇ ਇੱਕ ਬਰੀਫਿੰਗ ਸੈਸ਼ਨ ਜਿਹੜਾ ਹੈਗਾ ਥਾਣੇਆ ਚ ਰੱਖਿਆ ਸੀਗੇ ਜਿਸ ਦੇ ਨਾਲ ਆਪਾਂ ਪਬਲਿਕ ਨੂੰ ਵੀ ਬਰੀਫ ਕਰ ਪਾਈਏ ਕਿ ਅੱਜ ਤੋਂ ਬਾਅਦ ਜਦੋਂ ਪਰਚਾ ਦਰਜ ਹੋਊਗਾ ਤੇ ਉਹਦੇ ਧਾਰਾਵਾਂ ਬਦਲਣ ਗਿਆ ਕੁਝ ਇੱਕ ਨਵੀਆਂ ਚੀਜ਼ਾਂ ਆ ਗਈਆਂ ਨੇ ਕੁਝ ਚੀਜ਼ਾਂ ਪੁਰਾਣੀਆਂ ਹੈਗੀਆਂ ਨੇ ਕੁਝ ਪੁਰਾਣੀ ਚੀਜ਼ਾਂ ਵਿੱਚ ਸੰਸ਼ੋਧਨ ਕੀਤਾ ਗਿਆ ਹੈ ਕਿਹੜੀ